बारात जा रही है मात नानकी ने सोहनी पोशाक पाई अपने बेटे ने तेग बहादुर सतगुरुानू सोहने गहने पाए उस पोशाक ਨੂੰ ਪਾ ਕੇ ਬਾਹਰ ਨਿਕਲੇ ਬਰਾਤ ਜੀ ਲੋਕੀ ਕੋ ਕਿਸੇ ਵੱਲ ਵਿੰਦਾ ਕੋ ਕਿਸੇ ਵੱਲ ਵਿੰਦਾ ਤੇ ਹਜ਼ੂਰ ਨੇ ਦੇਖਿਆ ਇੱਕ ਬੱਚਾ ਉਹਦੇ ਤੇ ਤਨ ਤੇ ਕਪੜਾ ਕੋਈ ਨਹੀਂ ਬਸਤਰ ਕੋਈ ਨਹੀਂ मां दी ਦਿੱਤੀ ਕੋਈ ਕੀਮਤੀ ਪੋਸ਼ਾਕ ਉਤਾਰ ਕੇ ਉਹਨੂੰ ਦੇ ਦਿੱਤੀ ਨਾਲ ਗਹਿਣੇ ਦੇ ਦਿੱਤੇ ਵਾਪਸ ਘਰ ਆਵੇ ਤੇ मां जी ਪੁੱਛਦੇ ਨੇ ਲਾਲ ਜੀ ਇਨੀ ਕੀਮਤੀ ਪੋਸ਼ਾਕ ਉਹ ਗਹਿਣੇ ਅੱਗੋ ਕਹਿੰਦੇ ਆ मां जी ਮੇਰੀ ਉਮਰ ਦਾ ਸੀ ਤਨ ਤੇ ਕੱਪੜੇ ਕੋਈ ਸੰ ਕੋਈ ਨਹੀਂ ਸੰ ਮੈਂ ਦੇਖ ਨਹੀਂ ਸਕਿਆ ਮੈਂ ਉਹਨੂੰ ਦੇ ਦਿੱਤੇ ਤੁਸੀਂ ਤਾਂ ਮੈਨੂੰ ਹੋਰ ਦੇ ਦੇਵੇਂ ਨੇ ਇਹ ਤੇ ਸਾਡੇ ਵਿਦਵਾਨ ਆਪਣੇ ਕੋਲੋਂ ਲਿਖਦਿਆ ਕਹਿੰਦਿਆ ਸਤਿਗੁਰੂ ਬਾਲਵਰੇਸ਼ ਵਿੱਚ ਕਿਸੇ ਦੇ ਤਨ ਨਗਨ ਨੂੰ ਦੇਖਿਆ ਆਪਣੇ ਜਿਸਮ ਤੇ ਪਾਏ ਹੋਏ ਕੱਪੜੇ ਦੇ ਦਿੱਤੇ ਕੱਪੜਾ ਤੁਮ ਤੋਂ ਦੇ ਦਿੱਤਾ ਜਿੱਦਨ ਤੇਰੇ ਦਰ ਤੇ ਲੋੜਵੰਦ ਆਏ ਸਾਡੇ ਧਰਮ ਦੀ ਪੱਤ ਰੁਲ ਚੱਲੀਏ ਉਦੋਂ ਤੋਂ ਜਿਸਮ ਨੂੰ ਚਾਦਰ ਬਣਾ ਕੇ ਤਿਲਕ ਤੇ ਜੰਝੂ ਨੂੰ ਢਾ ਦਿੱਤਾ ਤੂੰ ਚਾਦਰ ਬਣਿਆ ਆਪਜੀ